ਪੰਜਾਬ ਪੁਲਿਸ ਨਿੱਤ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਅੱਜ ਨਵਾਂ ਵਿਵਾਦ ਇੱਕ ਪੰਜਾਬ ਪੁਲਿਸ ਦੇ ਥਾਣੇਦਾਰ ਵੱਲੋਂ ਛੇੜ ਦਿੱਤਾ। ਪੁਲਿਸ ਸਟੇਸ਼ਨ ਦੇ ਵਿੱਚ ਉਹ ਵਰਦੀ ਤੇ ਪਿੱਛੇ ਕਿਤੇ ਥਾਂ ਤੇ ਟੰਗ ਦਿੰਦਾ, ਸਿਰਫ ਤੇੜ ਬਨੈਣ ਹੁੰਦੀ ਹੈ ਤੇ ਬੈਲਟ ਵੀ ਟੇਬਲ ਤੇ ਰੱਖੀ ਹੁੰਦੀ ਆ ਤੇ ਲੋਕਾਂ ਦੇ ਨਾਲ ਡੀਲ ਕਰਦਾ ਹੈ। ਮਤਲਬ ਜਿਹੜਾ ਵੀ ਕੋਈ ਲੋਕੀ ਫਰਿਆਦ ਲੈ ਕੇ ਆਉਂਦੇ ਨੇ ਤੇ ਉਹ ਬਨੈਣ ਦੇ ਵਿੱਚ ਬੈਠਾ ਹੁੰਦਾ, ਜਿਸ ਕਰਕੇ ਕਿਸੇ ਨੇ ਵੀਡੀਓ ਬਣਾ ਲਈ। ਉਸ ਤੋਂ ਬਾਅਦ ਜਦ ਵੀਡੀਓ ਵਾਇਰਲ ਹੋਈ ਤੇ ਅੰਮ੍ਰਿਤਸਰ ਦੇ police commissioner gurpreet singh bhullar ਹੋਣਾ ਨੇ ਇਨਕੁਆਇਰੀ ਮਾਰਕ ਕਰਦੇ ਹੋਏ ਉਸ ਥਾਣੇਦਾਰ ਨੂੰ ਮੁਅੱਤਲ ਕਰ ਦਿੱਤਾ ਤੇ ਨਾਲ ਦੀ ਨਾਲ ਵਿਭਾਗੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ ਕਿ ਆਖਰ ਕਿਵੇਂ ਇੱਕ ਥਾਣੇਦਾਰ ਚੰਗਾ ਅਹੁਦਾ ਤੇ ਬਿਨਾਂ ਵਰਦੀ ਤੋਂ ਥਾਣੇ ਵਿੱਚ ਬੈਠ ਕੇ ਲੋਕਾਂ ਦੇ ਨਾਲ ਜਿਹੜੇ ਨੇ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦਾ, ਪਰ ਨਾਲ ਦੀ ਨਾਲ ਸਿਰਫ ਬਨੈਣ ਪਾਈ ਹੁੰਦੀ ਆ, ਬੈਲਟ ਵੀ ਟੇਬਲ ਤੇ ਨੇ ਤੇ ਵਰਦੀ ਕਿਤੇ ਕਿੱਲੀ ਤੇ ਟੰਗੀ ਹੋਈ ਆ। ਪੂਰਾ ਮਸਲਾ ਜਦੋਂ ਉਜਾਗਰ ਹੋਇਆ ਤੇ ਪੁਲਿਸ ਨੂੰ ਫਿਰ ਕਾਰਵਾਈ ਕਰਨੀ ਪਈ ਕਿ ਪੰਜਾਬ ਪੁਲਿਸ ਦਾ ਇੱਕ ਸਬ ਇੰਸਪੈਕਟਰ ਥਾਣੇ ਵਿੱਚ ਬਨੈਣ ਪਾ ਕੇ ਬੈਠ ਬੈਠਾ ਤੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣਨ ਦੇ ਵਿੱਚ ਮਸ਼ਰੂਫ ਆ। ਪਰ ਇਸ ਕਰਕੇ ਜਦ ਵੀਡੀਓ ਕੋਈ ਬਣਾ ਲੈਂਦਾ ਤੇ ਫਿਰ ਪੁਲਿਸ ਨੂੰ ਲੱਗਾ ਕਿ ਮਹਿਕਮੇ ਦੀ ਬਦਨਾਮੀ ਹੋਈ ਆ ਤੇ ਬਦਨਾਮੀ ਦੇ ਚੱਲਦੇ ਉਸ ਥਾਣੇਦਾਰ ਨੂੰ ਮੁਅੱਤਲ ਕੀਤਾ ਜਾਂਦਾ ਹੈ। ਅੰਮ੍ਰਿਤਸਰ ਦੇ ਪੁਲਿਸ ਸਟੇਸ਼ਨ ਦੇ ਅੰਦਰ ਸਬ ਇੰਸਪੈਕਟਰ ਜਿਹੜਾ ਵਾ ਉਹ ਬਨੈਣ ਪਾ ਕੇ ਹੀ ਲੋਕਾਂ ਦੇ ਨਾਲ ਡੀਲ ਕਰ ਰਿਹਾ। ਸਬ ਇੰਸਪੈਕਟਰ ਦੀ ਇੱਕ ਗੱਲਬਾਤ ਕਰਦੇ ਹੋਏ ਵੀਡੀਓ ਵੀ ਵਾਇਰਲ ਹੋਈ ਤਾਂ ਅੰਮ੍ਰਿਤਸਰ ਪੁਲਿਸ ਹਰਕਤ ਵਿੱਚ ਆ ਜਾਂਦੀ ਹੈ। Amritsar police commissioner gurpreet singh bhullar ਨੇ ਸਬ ਇੰਸਪੈਕਟਰ ਨੂੰ ਲੱਭ ਕੇ, ਕਿਉਂਕਿ ਜਿਸ ਵੀ ਥਾਣੇ ਦੇ ਵਿੱਚ ਉਹ ਲੱਗਾ ਸੀ ਪੂਰਾ ਆਇਡੈਂਟੀਫਾਈ ਕਰਨ ਤੋਂ ਬਾਅਦ ਉਹਨੂੰ ਮੁਅੱਤਲ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਇਸ ਸਬ ਇੰਸਪੈਕਟਰ ਦੀ ਜਿਹੜੀ ਪਛਾਣ ਆ ਉਹ ਸਵਰਨ ਸਿੰਘ ਦੇ ਰੂਪ ਵਿੱਚ ਹੋਈ ਆ, ਕਿਉਂਕਿ ਕਿਸੇ ਵੇਲੇ ਇਸ ਕਰਕੇ ਅੰਮ੍ਰਿਤਸਰ ਦੇ police commissioner gurpreet singh bhullar ਹੋਣਾ ਵੱਲੋਂ ਆਇਡੈਂਟੀਫਾਈ ਕੀਤਾ ਗਿਆ, ਕਿਉਂਕਿ ਪਹਿਲਾਂ ਪਤਾ ਲੱਗ ਹੀ ਨਹੀਂ ਰਿਹਾ ਸੀ ਕਿ ਇਹ ਕਿੱਥੋਂ ਦਾ ਥਾਣੇਦਾਰ ਆ ਤੇ ਕਿਵੇਂ ਬਿਨਾਂ ਵਰਦੀ ਤੋਂ ਉਹ ਥਾਣੇ ਵਿੱਚ ਪਬਲਿਕ ਡੀਲ ਕਰ ਰਿਹਾ। ਬਾਅਦ 'ਚ ਜਦੋਂ ਛਾਣਬੀਣ ਕੀਤੀ ਗਈ ਤੇ ਪੁਲਿਸ ਸਟੇਸ਼ਨ ਰਾਮਬਾਗ ਡਿਵੀਜ਼ਨ ਦੇ ਨਿਕਲੀ ਹੈਗੀ ਆ। ਇੱਕ ਵਿਅਕਤੀ ਆਪਣੇ ਘਰ ਤੇ ਹੋਏ ਹਮਲੇ ਦੀ ਸ਼ਿਕਾਇਤ ਲੈ ਕੇ ਜਦੋਂ ਥਾਣੇ ਪਹੁੰਚਿਆ ਤਾਂ ਥਾਣੇ ਵਿੱਚ ਸਬ ਇੰਸਪੈਕਟਰ ਸਵਰਨ ਸਿੰਘ ਬਨਿਆਨ ਪਾ ਕੇ ਬੈਠਾ ਸੀ, ਸਿਰਫ ਬਨੈਣ ਹੀ ਪਾਈ ਹੋਈ ਸੀ, ਬਿਨਾਂ ਵਰਦੀ ਤੋਂ। ਜਦ ਸ਼ਿਕਾਇਤ ਦਿੱਤੀ ਤਾਂ ਇਸੇ ਦੌਰਾਨ ਕੋਈ ਉਹਨਾਂ ਦੀ ਗੱਲਬਾਤ ਵੀ ਰਿਕਾਰਡ ਕਰ ਲੈਂਦਾ ਹੈ। ਵੀਡੀਓ ਵਿੱਚ ਸਬ ਇੰਸਪੈਕਟਰ ਸਵਰਨ ਸਿੰਘ ਦੇ ਜਿਹੜੇ ਵਾਲ ਨੇ ਉਹ ਵੀ ਮਤਲਬ ਵਾਹੇ ਨਹੀਂ ਹੋਏ, ਇਵੇਂ ਲੱਗਦਾ ਕਿ ਕਿਵੇਂ ਉਹ ਮਸ਼ਰੂਫ ਹੈ ਤੇ ਵਰਦੀ ਦੀ ਜਾਂ ਥਾਣੇ ਦੀ ਜਾਂ ਪੰਜਾਬ ਪੁਲਿਸ ਦੀ ਜਾਂ ਪੰਜਾਬ ਸਰਕਾਰ ਦੀ ਕੋਈ ਇੱਜ਼ਤ ਨਹੀਂ ਹੈ। ਇੱਕ ਪਾਸੇ ਉਹਨੇ ਜਿਹੜੀ ਆ ਬੈਲਟ ਰੱਖ ਜਿਹੜੀ ਆ ਟੇਬਲ ਤੇ ਰੱਖੀ ਆ, ਦੂਜੇ ਪਾਸੇ ਭਾਂਡੇ ਵੀ ਉਸ ਮੇਜ਼ ਤੇ ਪਏ ਹੋਏ ਆ ਜਿੱਥੇ ਇੱਕ ਪਾਸੇ ਉਹਨੇ ਬੈਲਟ ਲਾ ਕੇ ਰੱਖੀ ਹੋਈ ਆ। ਇਸੇ ਦੌਰਾਨ ਉਹ ਵੀਡੀਓ ਦੇ ਵਿੱਚ ਗਲਾਸ ਚੁੱਕਦਾ ਵੀ ਦਿਖਾਈ ਦਿੰਦਾ ਤੇ ਫਿਰ ਦੂਸਰੇ ਪਾਸੇ ਰੱਖ ਦਿੰਦਾ। ਇਸੇ ਦੌਰਾਨ ਉਸ ਥਾਣੇਦਾਰ ਦੀ ਜਿਹੜੀ ਵੀਡੀਓ ਆ ਉਹ ਕੋਈ ਬਣਾ ਲੈਂਦਾ ਤੇ ਬਾਅਦ ਚ ਵਾਇਰਲ ਹੋ ਜਾਂਦੀ ਹੈ। ਜਦ ਪੁਲਿਸ ਕਮੀ ਪੁਲਿਸ ਜਦ police commissioner Amritsar Gurpreet Singh Bhullar ਹੁਣੀ ਜਾਂਚ ਦੇ ਆਦੇਸ਼ ਦੇ ਦਿੰਦੇ ਨੇ ਤੇ ਫਿਰ ਅੰਮ੍ਰਿਤਸਰ ਦੇ A D C P Navjot Singh ਇਸ ਮਾਮਲੇ ਦੀ ਪੜਤਾਲ ਕਰਦੇ ਨੇ। ਬਾਅਦ ਚ A D C P Navjot Singh ਨੇ ਮੀਡੀਆ ਨੂੰ ਦੱਸਿਆ ਕਿ ਵਾਇਰਲ ਵੀਡੀਓ ਦੀ ਜਿਹੜੀ ਆ ਉਹ ਪੁਸ਼ਟੀ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਸਬ ਇੰਸਪੈਕਟਰ swaran singh ਹੈ, ਜਿਸ ਕਰਕੇ ਪੁਲਿਸ ਮਹਿਕਮੇ ਨੇ ਉਹਦੇ ਖਿਲਾਫ ਐਕਸ਼ਨ ਕਰਦੇ ਹੋਏ ਉਸ ਨੂੰ ਅਹੁਦੇ ਤੋਂ ਮੁਅੱਤਲ ਕਰ ਦਿੱਤਾ। ਬਨੈਣ ਵਿੱਚ ਬੈਠ ਕੇ ਆਮ ਲੋਕਾਂ ਦੇ ਨਾਲ ਡੀਲ ਕਰਨਾ ਉਹਨਾਂ ਕਿਹਾ ਕਿ ਬਹੁਤ ਹੀ ਮਾੜੀ ਹਰਕਤ ਹੈ, ਇਸੇ ਕਰਕੇ ਹੁਣ ਉਹਦੇ ਖਿਲਾਫ ਵਿਭਾਗੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਹ ਕਾਫੀ ਜਿਹੜੀ ਵੀਡੀਓ ਇਹ ਜਿਹੜੀ ਵਾਇਰਲ ਹੋਈ ਆ ਕਿ ਆਖਿਰ ਕਿਵੇਂ ਇੱਕ ਥਾਣੇਦਾਰ ਬਿਨਾਂ ਵਰਦੀ ਪਾਏ ਔਰ ਦੂਜਾ ਬਨੈਣ ਪਾ ਕੇ ਕੁਰਸੀ ਤੇ ਬੈਠਾ ਹੋਵੇ ਤੇ ਲੋਕਾਂ ਦੇ ਨਾਲ ਡੀਲ ਕਰ ਰਿਹਾ ਹੋਵੇ। ਜਿਹੜੀ ਵੀਡੀਓ ਦੇ ਵਿੱਚ ਜਿਹੜੀ ਉਹਦੀ ਵਰਦੀ ਉਹ ਟੰਗੀ ਹੋਈ ਦਿਖਾਈ ਦੇ ਰਹੀ ਆ, ਬੈਲਟ ਟੇਬਲ ਤੇ ਰੱਖੀ ਹੋਈ ਆ, ਉਸੇ ਟੇਬਲ ਤੇ ਖਾਣ ਵਾਲੇ ਭਾਂਡੇ ਵੀ ਪਏ ਹੋਏ ਨੇ ਤੇ ਜਿਸ ਕਰਕੇ ਜਦੋਂ ਵੀਡੀਓ ਵਾਇਰਲ ਹੁੰਦੀ ਆ ਫਿਰ ਮਹਿਕਮਾ ਉਹਨੂੰ ਮੁਅੱਤਲ ਕਰ ਦਿੰਦਾ ਹੈ। ਹੁਣ ਦੇਖਦੇ ਹਾਂ ਕਿ ਅਜਿਹੇ ਅਫਸਰਾਂ ਨੂੰ ਇੱਕ ਸਖਤ ਲੈਸਨ ਦੀ ਵੀ ਜ਼ਰੂਰਤ ਹੈ ਤੇ ਸ਼ਾਇਦ ਉਹਦੀ ਮੁਅੱਤਲੀ ਤੋਂ ਬਾਅਦ ਉਹਨੂੰ ਲਾਜ਼ਮੀ ਤੌਰ ਤੇ ਸਬਕ ਮਿਲ ਗਿਆ ਹੋਵੇਗਾ, ਕਿਉਂਕਿ ਥਾਣੇ ਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਸ਼ਿਕਾਇਤ ਲੈ ਕੇ ਬੰਦੇ ਹੀ ਆਉਂਦੇ ਨੇ, ਕੁੜੀਆਂ, ਔਰਤਾਂ, ਬੁੱਢੀਆਂ, ਹਰ ਤਰ੍ਹਾਂ ਦਾ ਜਿਹੜਾ ਪੀੜਤ ਆ ਉਹ ਥਾਣੇ ਪਹੁੰਚਦਾ ਤੇ ਅਜਿਹੀ ਸਥਿਤੀ ਦੇ ਵਿੱਚ ਇੱਕ ਥਾਣੇਦਾਰ ਬਿਨਾਂ ਵਰਦੀ ਉਹ ਵੀ ਬਨੈਣ ਪਾ ਕੇ ਬੈਠਾ ਹੋਵੇ ਤੇ ਇਹ ਵਾਕਈ ਆਮ ਲੋਕਾਂ ਵਾਸਤੇ ਨਹੀਂ ਹੈ, ਇਹ ਪੰਜਾਬ ਪੁਲਿਸ ਵਾਸਤੇ ਸ਼ਰਮਨਾਕ ਗੱਲ ਆ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।